ਅੱਜ ਆਏ ਹਾਂ ਅਸੀਂ ਪਿੰਡ ਚੜੀ। ਵੀਡੀਓ ਨੂੰ ਪੂਰੀ ਦੇਖਿਓ, ਕੁਝ ਸਿੱਖਣ ਨੂੰ ਮਿਲੂਗਾ ਕਿ ਇੱਕ ਕਿਸਾਨ ਕਿਵੇਂ ਡੇਢ ਕਿੱਲੇ ਦੇ ਵਿੱਚੋਂ ਚਾਰ ਲੱਖ ਤੋਂ ਪਲੱਸ ਕਮਾਈ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਪਿੰਡ ਚੜੀ ਦੇ ਵਿੱਚ, ਚੜੀ ਕਿਸਾਨ ਦਰਸ਼ਨ ਸਿੰਘ ਜੀ ਉਹਨਾਂ ਕੋਲੇ ਆਏ ਆ। ਜਿਹੜੇ ਦਰਸ਼ਨ ਸਿੰਘ ਜੀ ਕਿਸਾਨ ਨੇ, ਉਹ ਡੇਢ ਕਿੱਲੇ ਦੇ ਵਿੱਚ ਆਪਣਾ ਇੱਕ ਬਹੁਤ ਵਧੀਆ ਗੁਜ਼ਾਰਾ ਕਰਦੇ ਨੇ ਖੇਤੀ ਦੇ ਵਿੱਚੋਂ। ਲਗਭਗ ਡੇਢ ਕਿੱਲੇ ਦੇ ਵਿੱਚੋਂ ਉਹ ਚਾਰ ਲੱਖ ਤੋਂ ਪਲੱਸ ਸਾਲ ਦੀ ਉਹਨਾਂ ਦੀ ਇਨਕਮ ਹੈ। ਆਜੋ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਆ, ਨਾਲੇ ਉਹਨਾਂ ਨੂੰ ਪੁੱਛਦੇ ਆ ਵੀ ਇੰਨੀ ਇਨਕਮ ਉਹ ਕਿਵੇਂ ਕਰ ਲੈਂਦੇ। ਉਹ ਤੁਹਾਨੂੰ ਮਿਲਾਉਂਦੇ ਆ ਜੀ ਦਰਸ਼ਨ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਹਾਂਜੀ।
ਬਾਪੂ ਜੀ, ਅਸੀਂ ਅੱਜ ਤੁਹਾਡੇ ਦਰਸ਼ਨ ਸਿੰਘ ਨੇ ਜਿਹੜੇ ਉਹ ਡੇਢ ਕਿੱਲੇ ਦੇ ਵਿੱਚੋਂ ਘੱਟੋ ਘੱਟ ਚਾਰ ਲੱਖ ਤੋਂ ਹਾਂ, ਤੁਸੀਂ ਕਮਾਈ ਕਰਦੇ ਕਿਉਂਕਿ ਆਪਾਂ ਨੇ ਹੁਣ ਸੇਧ ਦੇਣੀ ਹੈ ਨੌਜਵਾਨਾਂ ਨੂੰ।
ਟੱਪਦੇ ਆ ਜੀ, ਚਾਰ ਲੱਖ ਤੋਂ ਟੱਪਦੇ ਆ। ਟੱਪਦੇ ਆ, ਟੱਪਦੇ। ਹਾਂਜੀ।
ਇੱਧਰ ਮੂੰਹ ਕਰ ਲਓ, ਕੋਈ ਗੱਲ ਨਹੀਂ, ਕੈਮਰਾ।
ਆ, ਕੋਈ ਨਹੀਂ, ਮੈਨੂੰ ਬਿਗੜ ਰਿਹਾ।
ਹਾਂ। ਤੇ ਆਪਾਂ ਨੇ ਨਾ ਇੱਕ ਨੌਜਵਾਨਾਂ ਨੂੰ ਸੇਧ ਦੇਣੀ ਹੈ ਵੀ ਤੁਸੀਂ ਕਿੱਦਾਂ ਕਮਾਈ ਕਰਦੇ ਹੋ, ਕੀ ਕੀ ਕਰਦੇ ਹੋ ਤੁਸੀਂ, ਉਹ ਨੌਜਵਾਨਾਂ ਨੂੰ ਦੱਸੋ ਤੁਸੀਂ।
ਹਾਂ, ਠੀਕ ਹੈ ਜੀ। ਹਾਂਜੀ।
ਹਾਂਜੀ।
ਉਹ ਚ ਗੱਲ ਤਾਂ ਜੀ ਕੁਛ ਨਹੀਂ ਹੈਗੀ।
ਹਾਂਜੀ।
ਗੱਲ ਤਾਂ ਇੰਨੀ ਕੀ ਹੈ, ਹਿੰਮਤ ਦੇ ਮੂਹਰੇ ਕਿਹੜੀ ਚੀਜ਼ ਅੜ ਜੂ?
ਹੂੰ ਹਾਂਜੀ।
ਕੋਈ ਨਹੀਂ ਕੰਮ ਅੜ ਸਕਦਾ।
ਠੀਕ ਹੈ ਜੀ।
ਸੁਣਿਆ ਕਦੇ?
ਹਾਂ ਜੀ।
ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ ਭੱਜੀਆਂ ਫਿਰਦੀਆਂ ਨੇ।
ਹੂੰ ਉਦਮ ਕਰਨਾ।
ਉਦਮ ਤਾਂ ਕਰਨਾ ਮੈਂ, ਬੈਠੇ ਦਾ ਕੁਛ ਨਹੀਂ ਬਣਨਾ।
ਹੂੰ
ਬਾਹਰ ਜਾ ਕੇ ਵੀ ਤਾਂ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਡਿਊਟੀ ਦਿੰਦੇ ਆ।
ਹਾਂ।
ਉਰੇ ਦੇਖ ਕੇ ਦੇਖੋ।
ਠੀਕ ਹੈ।
ਹਾਂ, ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ ਪ੍ਰੋਗਰਾਮ ਸਾਡਾ।
ਹੂੰ
ਆ ਧਨੀਆ ਬੀਜਿਆ ਦੂਈ ਬਾੜ।
ਅੱਛਾ ਜੀ।
ਛੇ ਵਾਢਾਂ, ਛੇ ਵਾਢਾਂ ਦੇਣੀਆਂ ਧਨੀਏ ਨੇ।
ਅੱਛਾ ਜੀ।
ਛੇ ਦੇਣੀਆਂ ਪਾਲਕ ਨੇ।
ਅੱਛਾ, ਇਹ ਪਾਲਕ ਆਪਣੀ ਹੈ ਜੀ?
ਪਾਲਕ ਆ ਜੀ।
ਹਾਂ
ਹਾਂ, ਇਹ ਪੰਜ ਮਹੀਨੇ ਠੋਕ ਕੇ ਲਾਉਂਦੀਆਂ, ਛੇ ਵਾਢਾਂ ਦੇ ਦਿੰਦੀ ਹੈ। ਫੱਗਣ ਜਾ ਕੇ ਨਿਸਰੂਗੀ।
ਅੱਛਾ ਜੀ।
ਚੱਲ ਫੇਰ ਕੁਛ ਬਾਹ ਦਾਂਗੇ, ਕੁਛ ਬੀਜ ਬੂਜ ਵੀ ਬਣਾਉਣਾ, ਘਰ ਦਾ ਬਣਾਉਂਦੇ ਆ ਜੀ ਅਸੀਂ ਵੀ।
ਅੱਛਾ, ਬੀਜ ਵੀ ਤੁਸੀਂ ਆਪਣਾ ਘਰ ਦਾ ਹੀ ਰੱਖਦੇ ਹੋ?
ਛਾਂਟੀ ਦਾ।
ਅੱਛਾ।
ਮਤਲਬ ਇਹਨੂੰ ਕਹਿੰਦੇ ਨੇ ਗ੍ਰੇਟਿੰਗ ਵਿਧੀ।
ਅੱਛਾ।
ਛਾਂਟੀ ਵਿਧੀ ਨਾਲ ਜਿਹੜਾ ਗਲਤ ਪੌਦਾ ਆਪਾਂ ਕੱਢ ਦੇਣਾ, ਜਿੱਥੇ ਬੀਜ ਰੱਖਣਾ ਹੈ।
ਠੀਕ ਹੈ।
ਜਿਹੜੇ ਸਾਨੂੰ ਪਸੰਦ ਨੇ ਉਹ ਰੱਖ ਲੈਣੇ।
ਉਹ ਰੱਖ ਲੈਣਾ।
ਇੰਨਾ ਹੀ ਕੰਮ ਹੈ, ਬੀਜ ਵਧੀਆ ਬਣ ਜਾਂਦਾ। ਓਕਣੇ ਅਸੀਂ ਧਨੀਏ ਦਾ ਕਰਦੇ ਆ।
ਹੈ। ਹਾਂ।
ਧਨੀਏ ਦਾ ਵੀ ਕਰਦੇ ਆ।
ਅੱਛਾ ਜੀ।
ਗ੍ਰੇਟਿੰਗ ਨਾਲੇ।
ਹੂੰ
ਬਾਕੀ ਆ ਮੇਥਿਆਂ ਵਾਲਾ ਕਿਆਰਾ ਖਾਲੀ ਹੋ ਗਿਆ।
ਹੂੰ
ਵਾਹ ਕੇ ਫੇਰ ਹਿੰਮਤ ਕਰਨੀ ਪੈਣੀ ਹੈ।
ਬਿਲਕੁਲ ਜੀ। ਹੋਰ ਕਿਹੜੀਆਂ ਕਿਹੜੀਆਂ ਫਸਲਾਂ ਲੈਂਦੇ ਹੋ ਤੁਸੀਂ?
ਹੋਰ ਜੀ ਆ ਦੇਖੋ ਹਲਦੀ ਹੈ।
ਹੂੰ
ਇਹ ਦੋ ਤਿੰਨ ਥਾਂ ਬੀਜੀ ਹੋਈ ਹੈ।
ਅੱਛਾ ਜੀ।
ਇੱਕ ਕਨਾਲ ਥਾਂ ਹੈ।
ਹੂੰ
ਇਹ ਜੀ ਹੋਰ ਦੇਖੋ ਇਹ ਚ ਪੁਆਇੰਟ ਕੀ ਹੈ।
ਹੂੰ
ਹਲਦੀ ਨੂੰ ਨਾ ਸੋਕਾ ਮਾਰਦਾ ਨਾ ਪਾਣੀ ਮਾਰਦਾ।
ਠੀਕ ਹੈ ਜੀ।
ਇਹ ਨੀਵੀਂ ਆ ਜੀ ਜਗ੍ਹਾ।
ਇਹ ਜਗ੍ਹਾ ਹਲਦੀ ਵਾਲੀ?
ਹਾਂ, ਨੌ ਦਸ ਇੰਚ ਨੀਵੀਂ ਆ ਖੇਤ ਨੂੰ।
ਹੂੰ
ਆਏ ਕਿਆਰਾਂ ਦਾ ਪਾਣੀ ਸਾਰਾ ਹਲਦੀ ਚ, ਮੀਂਹ ਵੱਧ ਪੈ ਗਿਆ।
ਅੱਛਾ ਜੀ।
ਸਾਨੂੰ ਕੋਈ ਡਰੇ ਨਹੀਂ।
ਠੀਕ ਹੈ।
ਹਲਦੀ ਮਰਦੀ ਨਹੀਂ, ਇਹ ਤਾਂ ਪਾਣੀ ਨਾਲ ਬਣਦੀ ਹੈ।
ਠੀਕ ਹੈ ਜੀ।
ਸੋਕਾ ਵੀ ਚੱਲਦੀ ਹੈ, ਪਾਣੀ ਵੀ ਚੱਲਦੀ ਹੈ।
ਠੀਕ ਹੈ ਜੀ।
ਵੀ ਉਸ ਹਿਸਾਬ ਨਾਲ ਅਸੀਂ ਚੱਲੇ ਜਾਣਾ। ਕਨਾਲ ਹੈ ਜੀ ਉਧਰ, ਤੁਹਾਨੂੰ ਦਿਖਾਏਂਗੇ, ਹੋਰ ਵੀ ਹੈਗੀ।
ਤਾਂ ਦੇ ਜਾਂਦਾ।
ਇਹ ਤਾਂ ਜੀ ਪੰਜ ਛੇ ਸਾਲ ਕੱਟਦਾ ਇੱਕ ਥਾਂ।
ਅੱਛਾ।
ਜੇ ਹਿੰਮਤ ਰੱਖੀਏ, ਨਦੀਨ ਦਾ ਬੀ ਨਾ ਪੈਣ ਦਈਏ, ਦਸ ਸਾਲ ਕੱਢ ਦੇਣਗੇ ਇਹਦੇ ਨਾਲ।
ਹੂੰ। ਠੀਕ ਹੈ ਜੀ।
ਕੇਰਾਂ ਬੀਜਿਆ, ਮੁੜ ਕੇ ਮਾੜਾ ਜਿਹਾ ਉਹਦਾ ਛਿੱਟਾ ਦੇ ਦਿਓ, ਦੇਸੀ ਦਾ ਦੇ ਦਿਓ, ਭਾਵੇਂ ਫਾਰਮ ਦਾ ਦੇ ਦਿਓ।
ਅੱਛਾ।
ਬਾਕੀ ਤਾਂ ਸਫਾਈ ਉਹ ਰੱਖਣੀ ਆ।
ਹਾਂ।
ਵੱਢ ਕੇ ਸਿਆਲ 'ਚ ਚਾਲੀ ਪੰਜਾਹ ਰੁਪਏ ਕਿਲੋ ਵਿਕਦਾ ਹੈ।
ਹਾਂ। ਠੀਕ ਹੈ ਜੀ।
ਪੰਜਾਹ ਰੁਪਏ ਕਿਲੋ ਸਿਆਲ 'ਚ ਤਾਂ ਮਿਲਦਾ ਨਹੀਂ।
ਪੰਜਾਹ ਰੁਪਏ ਕਿਲੋ ਵਿਕਦਾ।
ਲੋਕ ਕਹਿੰਦੇ ਸਿਆਲ 'ਚ ਇਹਨੂੰ ਖਾਂਦਾ, ਉਹ ਬਰਫੀਆਂ 'ਚ ਜਿਹੜੇ ਪਾਉਂਦੇ ਨੇ, ਪੈਲਸਾਂ 'ਚ ਪਤੌੜ ਖਾਂਦੇ ਨੇ, ਮੱਛੀਆਂ, ਉਹਨਾਂ ਨੂੰ ਮਿਲਦਾ ਨਹੀਂ ਇਹ ਤਾਂ।
ਹਾਂ। ਹਾਂਜੀ ਹਾਂਜੀ।
ਸਿਆਲ 'ਚ ਬਹੁਤ ਹੋ ਜਾਂਦਾ।
ਹਾਂ। ਠੀਕ ਹੈ ਜੀ।
ਹਾਂਜੀ ਵੀ।
ਠੀਕ ਹੈ। ਤੇ ਹੋਰ ਜ਼ਿਆਦਾਤਰ ਆਪਾਂ ਮਤਲਬ ਜਿਹੜੀ ਗੁੱਛੀ ਸਿਸਟਮ ਹੈ, ਮਤਲਬ ਉਹੀ ਰੱਖਦੇ ਹੋ ਤੁਸੀਂ, ਪੱਤੇ ਵਾਲੀਆਂ ਸਬਜ਼ੀਆਂ?
ਹਾਂ, ਗੁੱਛੀ ਨਾਲੇ ਵੇਚਣਾ। ਹਾਂ,
ਜਿਹੜੀਆਂ ਪੱਤੇ ਵਾਲੀਆਂ ਸਬਜ਼ੀਆਂ ਨੇ ਜ਼ਿਆਦਾਤਰ ਉਹੀ ਬੀਜਦੇ ਹੋ।
ਹਾਂ, ਗੁੱਟੀ ਨਾਲੇ ਵੇਚਣਾ।
ਤੇ ਆਹ ਤੁਸੀਂ ਗੰਨਾ ਵੀ ਬੀਜਿਆ?
ਇਹ ਗੰਨਾ ਜੀ ਪਰਕ ਜੇ ਪ੍ਰੈਕਟੀਕਲ ਅਸੀਂ ਬਿਮਾਰ ਹੋ ਗਏ ਤੇ ਅਰੇ ਮੈਂ ਦੋ ਸਾਈਡ ਬੀਜੇ ਤੇ ਅਸੀਂ ਰੱਜ ਕੇ ਚੂਪ ਵੀ ਲਿਆ, ਕੁਆਂਟਲ ਮਿੱਠਾ ਹੋ ਗਿਆ।
ਅੱਛਾ, ਦੋਏ ਸਾਈਡ ਬੀਜੇ ਹੋਏ ਨੇ।
ਕੋਈ ਮਾ ਮੇਥੀ ਹੈ ਜੀ, ਤੇ ਵਾਢਾਂ ਦੇ ਦੇਣੀਆਂ ਨੇ,
ਅੱਛਾ, ਇਹ ਮੇਥੀ ਨੇ ਇਹਨੇ ਵੀ ਛੇ ਵਾਢਾਂ ਦੇਣੀਆਂ ਨੇ।
ਛੇ ਵਾਢਾਂ, ਛੇ ਵਾਢਾਂ ਇਹਨੇ ਵੀ ਦੇਣੀਆਂ ਨੇ।
ਅੱਛਾ।
ਬਸ ਆਹੀ ਸ਼ਿਫਟ ਹੁੰਦੀ ਹੈ ਸਾਡੀ ਬੜੀ ਜਿਹੜੀ ਸਿਆਲ ਵਾਲੀ ਛੇ ਮਹੀਨੇ ਵਾਲੀ। ਉਹ ਰੋਜ਼ ਚ ਤਾਂ ਫਿਰ ਚੱਲ ਚੱਲੀ ਜਾਂਦਾ ਨਾਲ ਦੀ ਨਾਲ ਖਰਚਾ ਪਾਣੀ, ਐ ਚੋਂ ਝੱਟ ਵੱਜ ਜਾਣੀ ਹੈ ਮੇਨ, ਮੁੱਕਦਾ ਨਹੀਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੁਸੀਂ ਸ- ਮਤਲਬ ਸਾਗ ਹੋ ਗਿਆ ਤੇ ਮੇਥੇ ਹੋ ਗਏ, ਪਾਲਕ ਹੋ ਗਈ, ਮੇਥੀ ਹੋ ਗਈ, ਚੁਕੰਦਰ ਹੋ ਗਿਆ, ਪੁਦੀਨਾ ਹੋ ਗਿਆ, ਧਨੀਆ ਹੋ ਗਿਆ।
ਹਾਂਜੀ, ਹੋ ਗਈ, ਚਕੰਦਰ, ਪੁਦੀਨਾ, ਪੁਦੀਨਾ ਹੋ ਗਿਆ, ਧਨੀਆ, ਹਾਂਜੀ,
ਇਹਨਾਂ ਆਈਟਮਾਂ ਦੇ ਵਿੱਚੋਂ ਇੱਕ ਹਲਦੀ ਹੋ ਗਈ, ਇੱਕ ਹਲਦੀ ਹੋ ਗਈ।
ਹਲਦੀ,
ਇਹਨਾਂ ਆਈਟਮਾਂ ਦੇ ਵਿੱਚੋਂ ਹੀ ਤੁਸੀਂ ਮਤਲਬ ਚਾਰ ਲੱਖ ਪਲੱਸ ਲੈ ਜਾਂਦੇ ਹੋ ਕਮਾਈ ਆਪਦੀ।
ਹਾਂਜੀ। ਆਹ ਦੇਖ ਲਓ ਤੁਸੀਂ, ਚਕੰਦਰ ਖੜੇ ਨੇ, ਵੀਹ ਰੁਪਏ ਕਿਲੋ ਆਵੇਂ ਵਿਕੀ ਜਾਂਦੇ ਨੇ, ਸਣੇ ਪੱਤੇ ਵੀਹ ਰੁਪਏ ਵਿਕੀ ਜਾਂਦੇ ਨੇ।
ਹਾਂਜੀ। ਅੱਛਾ ਜੀ। ਸਣੇ ਪੱਤੇ ਵੀਹ ਰੁਪਏ ਵਿਕੀ ਜਾਂਦੇ ਆ ਜੀ।
ਹਾਂਜੀ ਹਾਂ, ਖੂਹੀ ਬਣਾਤੀ, ਇਹ ਛੱਡ ਦਿਓ ਉਹਨੂੰ, ਬਰਸਾਤ ਦਾ ਪਾਣੀ ਸਾਰਾ ਖਿੱਚ ਲੈਂਦਾ।
ਅੱਛਾ ਜੀ। ਇਹ ਸਾਰਾ ਖਿੱਚ ਲੈਂਦੀ ਹੈ।
ਦੇਖੋ ਦੋਵੇਂ ਪਾਸੇ ਜਾਲੀਆਂ ਲੱਗੀਆਂ, ਵਿੱਚੋਂ ਪੁਣ ਕੇ ਜਾਂਦਾ, ਖੂਹੀ ਖਾ ਲੈਂਦੀ ਹੈ।
ਠੀਕ ਹੈ ਜੀ। ਇਹਦੇ ਵਿੱਚ ਕੀ ਭਰਿਆ ਫਿਰ?
ਇਹ ਚ ਬਜਰੀ ਆ ਜੀ, ਬਜਰੀ ਦੇ ਵਿੱਚ ਹੀ।
ਅੱਛਾ, ਬਜਰੀ ਰਾਹੀਂ ਪੁਣਦੇ ਆ, ਪੁਣ ਕੇ ਜਾਂਦਾ।
ਹਾਂ, ਦੋ ਸਾਲ ਬਾਅਦ ਕੱਢੋ ਬਜਰੀ, ਧੋ ਕੇ ਫੇਰ ਪਾ ਦਿਓ, ਸਾਫ਼ ਕਰ ਲਓ, ਇੰਨਾ ਕੀ ਕੰਮ ਹੈ।
ਠੀਕ ਹੈ ਜੀ। ਸਾਰਾ ਪਾਣੀ ਜਿਹੜਾ ਫਾਲਤੂ ਇਹ ਖੇਤਾਂ ਤੁਹਾਡਾ ਖਿੱਚ ਲੈਂਦੀ।
ਇਹ ਇੰਨਾ ਫਾਇਦਾ ਕਰ ਦਿੰਦੀ ਆ।
ਠੀਕ ਹੈ ਜੀ। ਅੱਛਾ ਬਾਪੂ ਜੀ, ਆਪਾਂ ਨੇ ਜਿਹੜੀ ਇਹ ਹਲਦੀ ਬੀਜੀ ਹੋਈ ਆ ਤੁਹਾਡੀ, ਇਹ ਹਲਦੀ ਨੂੰ ਤੁਸੀਂ ਕਿਵੇਂ ਵੇਚਦੇ ਹੋ?
ਹਾਂਜੀ,
ਪ੍ਰੋਸੈਸ ਕਰਕੇ ਵੇਚਦੇ ਹੋ ਜਾਂ ਇਦਾਂ ਗੱਠੀਆਂ ਵੇਚ ਦਿੰਦੇ ਹੋ?
ਪ੍ਰੋਸੈਸ ਕਰਕੇ।
ਅੱਛਾ, ਉਹ ਕਿਵੇਂ ਕਰਦੇ ਹੋ?
ਜਗ੍ਹਾ ਪਹਿਲੇ ਤਾਂ ਸੁਣੋ, ਇਹ ਵੀ ਨੀਵੀਂ ਹੈ, ਇਹ ਵੀ ਪਾਣੀ ਖਾਂਦੀ ਹੈ, ਪਾਣੀ ਨਾਲ ਹਲਦੀ ਹੁੰਦੀ ਬਹੁਤ ਹੈ।
ਅੱਛਾ ਜੀ। ਠੀਕ ਹੈ ਜੀ। ਹਾਂ ਜੀ।
ਅਸੀਂ ਇਹਨੂੰ ਉਬਾਲਦੇ ਹਾਂ ਘਰੇ, ਫੇਰ ਸੁਕਾਉਣੀ ਹੈ, ਫੇਰ ਪਿਹਾਉਣੀ ਹੈ, ਪਿਹਾ ਕੇ ਫਿਰ ਢਾਈ ਸੌ ਰੁਪਏ ਕਿੱਲੋ ਦਿੰਦੇ ਹਾਂ।
ਅੱਛਾ। ਠੀਕ ਹੈ। ਠੀਕ ਹੈ ਜੀ। ਅੱਛਾ ਜੀ। ਢਾਈ ਸੌ ਰੁਪਏ ਕਿਲੋ ਵਿਕ ਜਾਂਦੀ ਹੈ ਇਹ ਵੀ?
ਸਾਡੇ ਸਾਡੇ ਪੂਰੀ ਨਹੀਂ ਹੋਈ ਐਤਕੀ, ਦੋ ਕੁਆਂਟਲ ਐਵਰੇਜ ਹਲਦੀ ਸੀ, ਇੱਕਦਮ ਇਹ ਮੁੱਕ ਗਈ।
ਅੱਛਾ, ਪਹਿਲਾਂ ਹੀ ਆਰਡਰ ਆਉਂਦੇ ਆ। ਹਾਂ। ਅੱਛਾ।
ਹਾਂ, ਕਹਿਣ ਦਾ ਮਤਲਬ ਪੰਜਾਹ ਹਜ਼ਾਰ ਦੀ ਤੁਸੀਂ ਹਲਦੀ ਮੰਨਦੇ ਹੋ ਕਨਾਲ ਚੋਂ, ਕਨਾਲ ਥਾਂ ਆ ਸਾਰਾ ਇਹ, ਸਾਰਾ ਤਿੰਨੇ ਥਾਂ।
ਕਨਾਲ ਚੋਂ ਪੰਜਾਹ ਹਜ਼ਾਰ। ਇਹ ਜਿੱਥੇ ਆ ਦੋ ਜਾਂ ਤਿੰਨ ਜਗ੍ਹਾ ਆਪਣੀ ਬਣੀ।
ਹਾਂ, ਛੋਟੇ ਛੋਟੇ ਟੋਏ ਬਣਾਏ ਉਹਨੇ, ਨਾਲੇ ਪਾਣੀ ਖਾਂਦਾ, ਨਾਲੇ ਪੰਜਾਹ ਹਜ਼ਾਰ ਰੁਪਈਆ ਵੱਟਿਆ ਜਾਂਦਾ।
ਹਾਂ। ਠੀਕ ਹੈ ਜੀ।
ਬਾਕੀ ਉਹ ਪੁਦੀਨਾ ਚਾਲੀ ਪੰਜਾਹ ਦਾ ਹੋ ਜਾਂਦਾ, ਲੱਖ ਤਾਂ ਇਹੀ ਹੋ ਜਾਂਦਾ ਇੰਨੇ ਕੁ ਥਾਂ ਚੋਂ ਹੀ।
ਹਾਂ, ਲੱਖ ਤਾਂ ਇਹੀ ਹੋ ਜਾਂਦਾ।
ਪੈਸੇ ਕਿਵੇਂ ਨਹੀਂ ਪੂਰੇ ਹੋਣਗੇ?
ਮਤਲਬ ਤਰੀ ਆਪਾਂ ਨੂੰ ਪਤਾ ਕੀ ਹੈ, ਨੌਜਵਾਨਾਂ ਨੂੰ ਤਰੀਕਾ ਨਹੀਂ ਹੈਗਾ ਕੰਮ ਕਰਨ ਦਾ। ਹੁਣ ਜਿਵੇਂ ਤੁਸੀਂ ਤਰੀਕਾ ਦੱਸ ਰਹੇ ਹੋ ਵੀ ਆ ਦੇਖੋ ਹਲਦੀ ਜੋ ਤੁਸੀਂ ਪੰਜਾਹ ਹਜ਼ਾਰ ਤਾਂ ਇਹ ਕਮਾ ਲਿਆ, ਪੰਜਾਹ ਹਜ਼ਾਰ ਪੁਦੀਨੇ ਚੋਂ ਕਮਾ ਲਿਆ, ਇੱਕ ਲੱਖ ਤਾਂ ਇਹ
ਹਾਂ ਹਾਂ, ਲੱਖ ਤਾਂ ਉਹੀ ਹੋ ਗਿਆ, ਉਹੀ ਲੱਖ ਸਾਨੂੰ ਬਚਿਆ, ਬਾਕੀ ਅਸੀਂ ਸਾਰਾ ਖਾ ਜਾਈਏ, ਸਾਰੇ ਖੇਤ ਦੀ ਕਮਾਈ ਖਾ ਜਾਈਏ, ਇਹ ਨੈਟ ਬਚ ਗਿਆ ਸਾਨੂੰ।
ਬਾਕੀ ਚਾਹੇ। ਹਾਂ ਹਾਂ ਆ ਤੁਸੀਂ ਬਿਲਕੁਲ। ਅੱਛਾ ਬਾਪੂ ਜੀ, ਆਹ ਲਸਣ ਆ ਜਿਹੜਾ ਇਹ ਤੁਸੀਂ ਲਾਈਨਾਂ ਦੇ ਵਿੱਚ ਬੀਜਿਆ ਹੋਇਆ, ਇਹਦਾ ਇਹ ਕੀ ਕਾਰਨ ਹੈ ਜੀ ਇਹ?
ਹਾਂਜੀ ਹਾਂਜੀ, ਇਹ ਜੀ ਉਹੋ ਜਿਹਾ ਜੁਗਾੜ ਬਣਾਇਆ, ਇੱਕ ਤਿੰਨ ਲਕੀਰਾਂ ਕੱਢਦਾ ਸਿੱਧੀਆਂ ਇਕੱਠੀਆਂ, ਗੁੱਡਣਾ ਸੌਖਾ।
ਅੱਛਾ।
ਦੇਖੋ ਸਿੱਧਾ ਖੁਰਪਾ ਅੱਖਾਂ ਵਿੱਚ ਘੁੰਮੂ ਨਾ, ਜੇ ਨੇੜੇ ਦੂਰ ਹੋਊ ਤਾਂ ਖੁਰਪਾ ਵੱਢੂ ਵੀ ਉਸ ਹਿਸਾਬ ਗੱਲ ਹੈ।
ਹਾਂ ਹਾਂਜੀ,
ਆ ਮੁੱਕਣਾ ਨਹੀਂ ਸਾਲ ਭਰ, ਨਾਲੇ ਦੋ ਹਜ਼ਾਰ ਖੰਡ ਦਾ ਵੇਚ ਵੀ ਦੇਣਾ ਨਾ ਸਾਤੇ ਮੁੱਕਣਾ ਇਹ।
ਠੀਕ ਹੈ ਜੀ, ਠੀਕ ਹੈ ਜੀ।
ਆ ਲਿਆਏ ਤੇ ਜੀ।
ਹਾਂਜੀ, ਆਹ ਟਰੈਕਟਰ ਤੁਸੀਂ ਲਿਆਂਦਾ ਛੋਟਾ।
ਹਾਂ, ਸੱਤ ਵਾਲ ਖਿੱਚਦਾ ਮਾਰੋ ਮਾਰ।
ਅੱਛਾ, ਇਹ ਪੂਰਾ
ਹੂੰ, ਇਹ ਤਾਂ ਮੇਰੀ ਪੋਤੀ ਆ ਜੀ, ਉਹੀ ਇਲਤਾਂ ਕਰੀ ਜਾਂਦੀ ਹੈ। ਆਏ ਅਸੀਂ ਅਠਾਰਾਂ ਚ ਲਿਆਏ ਤੇ, ਨਾਲੇ ਹੁਣ ਬਾਹ ਬਾਈਏ ਨੂੰ ਹੈ,
ਨਾਲੇ ਇਹ ਤੋਂ ਕੰਮ ਲੈਂਦੇ ਹੋ, ਨਾਲੇ ਵਾਹ ਵਹੀਆ ਕਰਦਾ, ਨਾਲੇ ਤੁਹਾਡਾ ਇਹ ਲੈ ਜਾਂਦਾ ਮੰਡੀ। ਅੱਛਾ, ਤੁਸੀਂ ਕਿਹੜੀ ਮੰਡੀ 'ਚ ਲੈ ਕੇ ਜਾਂਦੇ ਹੋ ਆਪਣਾ?
ਟਰਾਂਸਪੋਰਟੇਸ਼ਨ ਵੀ ਕਰ ਸਕਦੇ। ਖਮਾਣੋ ਮੰਡੀ ਆ ਜੀ, ਖਮਾਣੋ।
ਖਮਾਣੋ ਮੰਡੀ 'ਚ ਲੈ ਕੇ ਜਾਂਦੇ ਹੋ।
ਬਾਅਦ ਪਹਿਲਾਂ ਤਾਂ ਮੈਂ ਘੁੰਮਿਆ ਬਹੁਤ ਮੰਡੀਆਂ, ਚਮਕੌਰ, ਸਮਰਾਲਾ, ਮੋਰਿੰਡਾ, ਖੰਨਾ, ਖਮਾਣੋ।
ਅੱਛਾ ਜੀ। ਹਾਂ। ਹਾਂਜੀ। ਹਾਂ। ਅੱਛਾ। ਹਾਂ,
ਹੁਣ ਜਾਣੀ ਅਸੀਂ ਖਮਾਣੋ ਸਾਡੇ ਨੰਬਰ ਜੇ ਬਣ ਗਏ, ਕਹਿਣ ਦਾ ਮਤਲਬ ਵੀ ਮਾਰਕੀਟ ਬਣ ਗਈ ਸੱਤ, ਉੱਥੇ ਮਾਲ ਨਹੀਂ ਪੂਰਾ ਹੁੰਦਾ।
ਉੱਥੇ ਹੀ ਮਾਲ ਤੁਸੀਂ ਆਪਣਾ ਦਿੰਦੇ ਹੋ।
ਬੁਕਿੰਗ ਉਹ ਅੰਦਰ ਖੜਾ ਜੀ, ਅੰਦਰ।
ਤਾਂ ਕਿਹੜਾ ਟਰੈਕਟਰ ਕਹਿੰਦੇ ਸੀਗੇ ਤੁਸੀਂ ਅੰਦਰ ਖੜਾ? ਚਲੋ ਹਾਂਜੀ। ਬਾਪੂ ਜੀ, ਆਹ ਜਿਹੜਾ ਛੋਟਾ ਇਹਨੂੰ ਕੀ ਕਹਿੰਦੇ ਆ ਤੁਸੀਂ? ਟਰੈਕਟਰ ਕਹਿੰਦੇ ਇਹਨੂੰ ਵੀ?
ਇਹਨੂੰ ਟਰੈਕਟ ਕਹਿ ਲਓ, ਭਾਵੇਂ ਰੋਟਾਵੇਟਰ ਕਹਿ ਲਓ, ਵਿੱਚ ਹੀ ਹੈ ਇਹਦੇ।
ਹਾਂ ਜੀ। ਹਾਂ, ਇਹ
ਵੈਸੇ ਨਾਂ ਇਹਦਾ ਇੰਟਰ ਕਲਟੀਵੇਟਰ ਹੈ, ਇੰਟਰ ਕਲਟੀਵੇਟਰ ਕਹਿੰਦੇ ਨੇ ਇਹਨੂੰ।
ਇੰਟਰ ਕਲਟੀਵੇਟਰ। ਠੀਕ ਹੈ, ਇਹ ਤੁਹਾਨੂੰ ਕੀ ਕੰਮ ਦਿੰਦਾ ਫਿਰ?
ਇਹਦਾ ਤਾਂ ਮੁੱਲ ਨਹੀਂ ਜੀ, ਇਹ ਤਾਂ ਸਾਡੀ ਜ਼ਿੰਦਗੀ ਬਣਾ ਦਿੱਤੀ।
ਅੱਛਾ।
ਪਹਿਲਾਂ ਕੋਈ ਮਸ਼ੀਨ ਨੇ ਕਈਆਂ ਨਾਲ ਪੱਟਦੇ ਰਹੇ, ਹੋਰ ਕਿਆ ਕਰਦੇ ਪਏ ਗਰੀਬੀ 'ਚ।
ਹਾਂ। ਠੀਕ ਹੈ ਜੀ।
ਫਿਰ ਅਸੀਂ ਯੂਨੀਵਰਸਿਟੀ 'ਚ ਦੇਖ ਲਿਆ, ਲੈਣ ਦੀ ਸਕੀਮ ਕਰ ਲਈ, ਲੱਖ ਐਵਰੇਜ ਲੱਖ ਖਰਚਾ ਹੋ ਗਿਆ।
ਹਾਂ। ਹਾਂ ਜੀ। ਹਾਂ।
ਅਸੀਂ ਡਰੀਏ ਵੀ ਗਰੀਬ ਹੈ, ਲੱਖ ਰੁਪਈਆ ਨਾ ਲੋਟ ਆਵੇ, ਪਰ ਇਹ ਤਾਂ ਧੂੜ ਕੱਢੇ ਸੌਦਾ, ਬੜਾ ਟਰੈਕਟਰ ਨਹੀਂ ਇਹਦਾ ਮੁਕਾਬਲਾ ਕਰਦਾ, ਵਾਹੁੰਦਾ ਮਗਰ ਫਿਰ ਕੇ।
ਹਾਂ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
ਲੋਕ ਕਹਿੰਦੇ ਧੱਕਣਾ ਪੈਂਦਾ, ਮੈਂ ਖਿੱਚ ਕੇ ਰੱਖੋ, ਭਾਵੇਂ ਧੱਕਣ ਦੀ ਲੋੜ ਨਹੀਂ, ਖਿੱਚ ਕੇ ਰੱਖੋ ਮਗਰ ਨੂੰ, ਓਨਾ ਵਧੀਆ ਵਾਹੁੰਦਾ, ਭੱਜਦਾ ਖਿੱਚਦਾ ਆਪੇ ਜੀ।
ਹਾਂ ਹਾਂ, ਇਹਦਾ ਭੱਜਦਾ, ਇਹ ਭੱਜਦਾ ਹੈ। ਹੈਂ। ਠੀਕ ਹੈ।
ਪੰਜ ਫੁੱਟ ਚੌੜਾ ਰੋਟਾ ਫਿਰ ਦੇਖ ਲਓ, ਚਾਲੀ ਪੱਤੀਆਂ। ਇਹ ਇੰਜਣ ਛੱਤੀ ਸੌ ਚੱਕਰ ਦਾ, ਚੱਕਰ ਕਰਕੇ ਮਾਰ ਕਹਿੰਦੇ ਹੈ ਮੇਡ ਇਨ ਚਾਈਨਾ, ਹੈ ਓਰੀਜਨਲ, ਮੇਡ ਇਨ ਚਾਈਨਾ ਓਰੀਜਨਲ ਹੈ।
ਠੀਕ ਹੈ ਜੀ। ਛੱਤੀ ਸੌ ਚੱਕਰ ਦਾ ਇੰਜਣ ਹੈ ਇਹਦਾ। ਹੂੰ, ਹੈ ਓਰੀਜਨਲ। ਠੀਕ ਹੈ, ਓਰੀਜਨਲ।
ਇੱਕ ਹੋਰ ਖੜਾ ਦੇਸੀ ਇਨ ਚਾਈਨਾ, ਦੇਸੀ ਆਉ ਅਹਿਮਦਗੜ੍ਹੋਂ ਮਿਲਦੇ ਨੇ। ਕੰਮ ਇਹ ਵੀ ਬਹੁਤ ਕਰੀ ਜਾਂਦਾ, ਪੈਟਰੋਲ ਹੈ।
ਅੱਛਾ ਜੀ।
ਹਾਂ, ਕੰਮ ਵਧੀਆ ਕਰਦਾ ਵੀ, ਮਾਰੋ ਮਾਰ ਪੈਟਰੋਲ ਹੈ।
ਠੀਕ ਹੈ ਜੀ।
ਫਾਹੇ ਬੜਾ ਗਿੱਠ ਗਿੱਠ ਵੀ ਜ਼ਮੀਨ ਪਾਉਂਦੇ ਨੇ।
ਹਾਂ,
ਸਿਫਤ ਨੇ ਚਾਹੇ ਵੀ ਨੌ ਅੱਠ ਇੰਚੀ ਦਾ ਕੰਪਨੀ ਨੇ ਲਿਖ ਕੇ ਦਿੱਤਾ ਹੈ, ਅੱਠ ਇੰਚ ਡੂੰਘਾ ਤੁਸੀਂ ਬਾਹ ਸਕਦੇ ਹੋ, ਫਿਰ ਤੁਸੀਂ ਬਾਕੀ ਹਿਸਾਬ ਆਪੇ ਲਾ ਲਓ।
ਠੀਕ ਹੈ ਜੀ। ਓਕੇ। ਅੱਛਾ ਬਾਪੂ ਜੀ, ਤੁਸੀਂ ਸਾਨੂੰ ਟਾਈਮ ਕੱਢ ਕੇ ਇੰਨੀ ਵਧੀਆ ਜਾਣਕਾਰੀ ਦਿੱਤੀ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੇ ਲਾਸਟ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਤੁਸੀਂ ਕੀ ਸੁਨੇਹਾ ਦਵੋਗੇ ਨੌਜਵਾਨਾਂ ਨੂੰ ਵੀ ਜਿਹੜੇ ਖੇਤੀ ਤੋਂ ਮੂੰਹ ਮੋੜ ਰਹੇ ਨੇ ਜਾਂ ਬਾਹਰ ਨੂੰ ਭੱਜ ਰਹੇ ਨੇ?
ਅਸੀਂ ਪਤਾ ਕਿਵੇਂ ਹੈ, ਹੁਣ ਬਾਹਰ ਜਾਣਾ ਸੌਖਾ ਹੈ, ਪਹਿਲਾਂ ਤਾਂ ਤੀਹ ਚਾਲੀ ਲੱਖ ਲਾਓ, ਉਹ ਤੀਹ ਚਾਲੀ ਲੱਖ ਜੇ ਅੱਠਾਂ ਦਾ ਵਿਆਜ ਉਹ ਤਾਂ ਸੁੱਕਾ ਆਊ ਤੁਹਾਨੂੰ ਜਾਂ ਜਮਾ ਪਿਆ, ਕਿਵੇਂ ਨਹੀਂ ਕਰ ਸਕਦੇ?
ਹਾਂਜੀ। ਹਾਂਜੀ। ਹਾਂ। ਹਾਂ।
ਬਾਹਰ ਕਿਤੇ ਹੋਰ ਰੱਬ ਹੈ।
ਅੱਛਾ ਜੀ। ਹਾਂ।
ਸਿਰਫ ਉਹ ਡਿਊਟੀ ਦੇ ਪਾਬੰਦ ਨੇ ਲੋਕ, ਮਿਹਨਤ ਕਰ।
ਹਾਂ, ਮਿਹਨਤ ਕਰਦੇ ਨੇ।
ਅਸੀਂ ਡਿਊਟੀ ਛੱਡ ਗਏ, ਡਿਊਟੀ ਦੇ ਪਾਬੰਦ ਨਾ ਰਹੇ, ਆਪੇ ਕੰਮ ਖਰਾਬ ਹੈ।
ਹਾਂ। ਠੀਕ ਹੈ ਜੀ। ਹਾਂ।
ਨਹੀਂ ਇੱਥੇ ਕਾਹਦਾ ਘਾਟਾ ਹੈ? ਸੋਨੇ ਚਿੜੀ ਆਪਾਂ ਦੇ ਅੰਗਰੇਜ਼ ਕਹਿ ਗਏ ਸੋਨੇ ਚਿੜੀ, ਆਪਾਂ ਤਾਂ ਕਿਆ ਕਹਿਣਾ ਇਹਨੂੰ, ਸੋਨੇ ਦੀ ਕਹਿੰਦੇ ਨਹੀਂ ਹੈ, ਸੋਨੇ ਦੀ ਚਿੜੀ ਇਹ।
ਕਹਿੰਦਾ ਘੱਟ। ਹਾਂਜੀ ਹਾਂਜੀ ਹਾਂਜੀ। ਜੀ। ਹਾਂ, ਹੈ ਸੋਨੇ ਦੀ ਚਿੜੀ ਇਹ।
ਕਿਵੇਂ ਨਹੀਂ ਇੱਕ ਕਿੱਲੇ ਚੋਂ ਕਿਤੇ ਅੰਤਰਾਂ ਦਾ ਕੰਮ ਕਰਨ ਸਾਰਾ।
ਹੂੰ।
ਅਸੀਂ ਸਾ ਇੱਕ ਨੌਕਰ ਵੀ ਫਸ ਜਾ ਵਿੱਚ, ਦੋ ਫਸ ਜਾਣ ਤਾਂ ਵੀ ਲਿਆਵਾਂ ਰੱਖ ਕੇ ਦਿਖਾ ਦਿੰਦਾ।
ਹੂੰ।
ਜਦੇ ਖੂੰਜਾ ਖਾਲਾ ਛੱਡਣਾ ਨਹੀਂ, ਉੱਥੋਂ ਨਿਕਲ ਆਉਣਾ।
ਜੇ ਤੁਹਾਡੇ ਕੋਲ ਕੋਈ ਨੌਜਵਾਨ ਸੇਧ ਲੈਣ ਲਈ ਆਉਂਦਾ ਹੈ, ਤੁਸੀਂ ਉਹਨੂੰ ਸਾਰਾ ਤਰੀਕਾ ਦੱਸੋਗੇ ਜੀ?
ਹਾਂ, ਸਾਰਾ ਦੱਸਦੇ ਆ ਜੀ ਸਾਰਾ।
ਠੀਕ ਹੈ ਜੀ।
ਅਸੀਂ ਇਹ ਵੀ ਕਹਿੰਦੇ ਆ ਵੀ ਇੱਕ ਵਾਰ ਜੇ ਕਹੇ ਤਾਂ ਦੋ ਘੰਟੇ ਤੇਰੇ ਖੇਤ 'ਚ ਵੀ ਜਾਵਾਂਗੇ, ਪਹਿਲਾਂ ਲੈ ਗਈ ਪਹਿਲਾਂ ਅਸੀਂ ਤੇਰਾ ਖੇਤ ਦੇਖ ਲਈਏ ਵੀ ਜ਼ਮੀਨ ਕਿਹੜੇ ਰੌਂਸ ਦੀ ਹੈ, ਪਾਣੀ ਦੀ ਨਿਕਾਸੀ ਹੈ, ਕਿਤੇ ਬਰਸਾਤ ਹੀ ਨਾ ਲੈ ਜਾਵੇ।
ਠੀਕ ਹੈ। ਠੀਕ ਹੈ। ਹਾਂ। ਹਾਂ। ਹਾਂ।
ਉਹ ਸਭ ਕੁਝ ਦੇਖ ਕੇ ਅਸੀਂ ਅਗਲੇ ਨੂੰ ਕਹਿੰਦੇ ਵੀ ਇੱਥੇ ਤੱਕ ਪਹੁੰਚਦੇ ਹਾਂ, ਤੇਰੀ ਭਾਈ ਮਦਦ ਕਰਾਂਗੇ, ਕਰ ਲੈ ਹਿੰਮਤ।
ਹਾਂ। ਠੀਕ ਹੈ ਜੀ। ਠੀਕ ਹੈ।
ਹਾਂ, ਧੰਨ ਕੋਈ ਨਾ ਕੋਈ
ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ। ਇਹਨਾਂ ਦੀ ਜਿਹੜੀ ਦਾਅਵਾ ਕਰਦੇ ਨੇ ਵੀ ਡੇਢ ਕਿੱਲੇ ਤੋਂ ਇਹ ਚਾਰ ਲੱਖ ਤੋਂ ਪਲੱਸ ਕਮਾਈ ਕਰਦੇ ਨੇ, ਤੁਸੀਂ ਆ ਕੇ ਬਾਪੂ ਜੀ ਉਹਨਾਂ ਕੋਲ ਦੇਖ ਸਕਦੇ ਹੋ। ਇਹਨਾਂ ਦਾ ਪੂਰਾ ਇੱਕ ਇੱਕ ਹਿਸਾਬ ਲਿਖਿਆ ਪਿਆ ਡਾਇਰੀ ਦੇ ਉੱਤੇ, ਤੇ ਤੁਸੀਂ ਕਦੋਂ ਵੀ ਥੱਲੇ ਇਹਨਾਂ ਦਾ ਮੈਂ ਨੰਬਰ ਚਲਾ ਦਿੱਤਾ ਹੈ, ਨੰਬਰ ਦੇ ਉੱਤੇ ਤੁਸੀਂ ਰਾਬਤਾ ਇਹਨਾਂ ਨਾਲ ਕਰ ਸਕਦੇ ਹੋ। ਜਾਂ ਤਾਂ ਜੀ ਸਾਨੂੰ ਦਿਓ ਆਗਿਆ ਜੀ, ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਤੇ ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ। ਧੰਨਵਾਦ ਜੀ।
ਚੰਗਾ।